ਅਸਮੇ ਜੀ ਕਿੰਨੇ ਵਾਜੇ ਤੇ ਚੈੱਕ ਵੰਡੇ ਗਏ ਕਿੰਨੇ ਪਿੰਡਾਂ ਦੇ ਅਤੇ ਕਿੰਨੇ ਰਾਸ 16 ਦਿਨ ਚ ਤੱਕ ਇਹ ਜਿਹੜੇ ਪਿਛਲੇ ਦਿਨੀ ਜਿਆਦੇ بارشਾਂ ਨਾਲ ਕਈ ਮਕਾਨਾਂ ਦਾ ਬੜਾ ਬੜਾ ਨੁਕਸਾਨ ਹੋਇਆ ਸੀ ਉਹਦੇ ਚ 16 ਪਤੇ ਪਰਮਣੀਆਂ ਦੇ ਤੇ ਪੰਜਾਬ ਦੇ 3 ਚੰਨੂ ਦੇ 6 ਤੇ 4 ਫੁੱਲੂ ਖੇੜੇ ਤੋਂ ਇੱਕ ਵਣ ਵਾਲਾ ਕੱਖਾਂ ਵਾਲੀ ਇਹਨਾਂ ਲੋਕਾਂ ਦਾ ਜਿਹੜਾ ਇਹ ਮਾਪਜਾ ਹੈ ਵਜ ਦੇ ਦਾ ਸਮਾਂ ਮਿਲਿਆ ਸੋ ਕਾਫੀ ਨੁਕਸਾਨ ਹੋ ਗਿਆ ਸੀ ਇਹਨਾਂ ਨੂੰ ਕਾਫੀ ਕਰਾਂ ਨੂੰ ਰਾਤ ਲੂ ਲੋਗੀ ਸਦਾ ਭਗਵਾਨ ਸਿੰਘ ਮਾਨ ਸਰਕਾਰ ਦਾ ਜਿਹੜਾ ਸੀ ਕਿ ਅਸੀਂ ਨਾਲ ਦੇ ਨਾਲ ਇਹਨਾਂ ਲੋਕਾਂ ਲਈ ਜਿਨ੍ਹਾਂ ਦਾ ਨੁਕਸਾਨ ਹੋਇਆ ਜਲਦੀ ਤੋਂ ਜਲਦੀ ਕਰਕੇ ਦੇਗੀ ਤੇ ਉਹ ਕੀਤਾ ਗਿਆ ਇਸੇ ਤਰ੍ਹਾਂ ਫਸਲਾਂ ਦਾ ਵੀ ਜਿਵੇਂ ਮਾਹੂਣਾ ਤੱਕ ਪੱਕੇੜਾ ਉੱਥੋਂ ਦੇ ਉਹ ਤਕਰੀਬਨ 10 ਕਮਾਹੂ ਆਣੇ ਦੇ ਬੈਨੀਫੀਸ਼ੀਰੀ ਸੀ ਤੇ 39 ੱਪਾ ਖੇੜਾ ਦੇ ਉਹਨਾਂ ਨੂੰ ਵੀ ਇਹ ਮਾਵਜ਼ਾ ਦਿੱਤਾ ਗਿਆ ਪਿਛਲੇ ਦਿਨ ਜਿਹੜੀ ਕੋਰੀ ਮਾਰੀ ਹੋਈ ਗਦਵਰੀ ਗਰੀਵਰੇ ਕਾਪੂਸ ਉਹ ਉਹਦਾ ਜਿਹੜਾ ਹੈ ਥੋੜਾ ਸਮਾਂ ਲੱਗ ਕੇ ਉਹਨਾਂ ਨੂੰ ਜਿਵੇਂ ਜਿਵੇਂ ਹੋਊਗਾ ਆ ਜਾਏ ਇਹ ਮਤਲਬ ਜਿਹੜਾ ਉਹ ਕੇਂਦਰ ਸਰਕਾਰ ਵੱਲੋਂ ਜਿਹੜੀ ਹਾਈਬ੍ਰਿਡ ਜੁਨੇ ਤੇ ਉਹਨ ਜਿਹੜੀ 5% ਛੂੜ ਦਿੱਤੀ ਹੈ ਉਹ ਕਿਸਾਨਾਂ ਦਾ ਕੋਈ ਤਰ੍ਹਾਂ ਦਾ ਨੁਕਸਾਨ ਨਾ ਹੋਵੇ ਜਿਹੜਾ ਕਿਸਾਨਾਂ ਕੋਲੋਂ ਤਾਂ ਕਾਰਡ ਕੱਟ ਕੇ ਲੈ ਲਿਆ ਅਗੇ ਵਪਾਰੀਆਂ ਨੂੰ ਫਾਇਦਾ ਹੋਊਗਾ ਜੇ ਹੁਣ ਜਿਹੜੀ ਸ਼ੁਰੂ ਕੀਤੀ ਹੈ ਉਹ ਅਸਲ ਵਿੱਚ ਤਾਂ ਸੈਂਟਰ ਦੀ ਸਰਕਾਰ ਤਾਂ ਜ਼ਿਆਦਾ ਕਰਦੀ ਉਸ ਵਰਗ ਦਾ ਹੀ ਹੈ ਕਿਸਾਨਾਂ ਨਾਲ ਹਮੇਸ਼ਾ ਵਿਤਕਰਾ ਕਰਦੀ ਰਹੀ ਹੈ ਪਹਿਲਾਂ ਛੋਟ ਦੇ ਦੇਣੀ ਚਾਹੀਦੀ ਸੀ ਦੋਨਾਂ ਨਾਲੇ ਨੁਕਸਾਨ ਹੋ ਜਾਂਦਾ ਉਹਦੇ ਬਾਅਦ ਬਾਅਦ ਵਿੱਚ ਪਤਾ ਕਿਸੇ ਨੂੰ ਮਿਲ ਜੂਗਾ ਕਿਸੇ ਨੂੰ ਨਹੀਂ ਬੜਾ ਔਖਾ ਹੋਊਗਾ